ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੀ ਅੱਜ ਸਰਕਾਰ ਦੇ ਨਾਲ ਦੂਜੀ ਮੀਟਿੰਗ ਹੋਣੀ ਸੀ। ਪਹਿਲੀ ਮੀਟਿੰਗ ਦੇ ਵਿੱਚ ਸਾਰੀਆਂ ਮੰਗਾਂ ਦੇ ਉੱਤੇ ਸਹਿਮਤੀ ਬਣ ਚੁੱਕੀ ਸੀ। ਅੱਜ ਉਹਨਾਂ ਮੰਗਾਂ ਦੇ ਉੱਤੇ ਮੋਹਰ ਲੱਗਣੀ ਸੀ, ਪਰ ਇਸ ਮੀਟਿੰਗ ਤੋਂ ਪਹਿਲਾਂ ਹੀ ਸਰਕਾਰ ਦਾ ਇੱਕ ਵੱਡਾ ਬਿਆਨ ਆ ਚੁੱਕਿਆ ਕਿ ਅਸੀਂ ਅੱਜ ਮੀਟਿੰਗ ਨਹੀਂ ਕਰ ਸਕਦੇ। ਤਾਂ ਕਿਸਾਨਾਂ ਦੀ ਜੋ ਅੱਜ ਮੀਟਿੰਗ ਹੋਣੀ ਸੀ, ਉਹ ਮੀਟਿੰਗ ਹੁਣ 30 ਦਸੰਬਰ ਨੂੰ ਹੋਣ ਜਾ ਰਹੀ ਆ। ਤਾਂ 30 ਦਸੰਬਰ ਦੀ ਮੀਟਿੰਗ ਅੱਜ ਹੋਣੀ ਸੀ, ਪਰ ਅੱਜ ਦੀ ਮੀਟਿੰਗ 30 ਦਸੰਬਰ ਨੂੰ ਕਿਉਂ ਕੀਤੀ ਗਈ, ਕਿਸਾਨਾਂ ਨੂੰ ਵੀ ਇਹ ਗੱਲ ਹਜਮ ਨਹੀਂ ਆ ਰਹੀ ਕਿ ਆਖਰ ਕੀ ਕਾਰਨ ਹੈ ਜੋ ਮੀਟਿੰਗ 22 ਤਰੀਕ ਦੀ 30 ਦਸੰਬਰ ਨੂੰ ਕਰ ਦਿੱਤੀ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਸਾਰੀ ਗੱਲਬਾਤ ਸਾਂਝੀ ਕੀਤੀ ਗਈ ਆ ਕਿ ਆਖਰ ਕਿਹੜੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਹੋਣੀ ਸੀ, ਪਹਿਲੀ ਮੀਟਿੰਗ ਦੇ ਵਿੱਚ ਕਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਬਣ ਚੁੱਕੀ ਸੀ, ਕਿਹੜੀਆਂ ਮੰਗਾਂ ਨੂੰ ਲੈ ਕੇ ਹੁਣ ਸਹਿਮਤੀ ਬਣਨੀ ਬਾਕੀ ਸੀ ਤੇ ਅੱਜ ਦੀ ਮੀਟਿੰਗ ਜਿਹੜੀ 30 ਤਰੀਕ ਨੂੰ ਹੋਵੇਗੀ, ਉਸ ਦੇ ਵਿੱਚ ਕਿਹੜੀਆਂ ਮੰਗਾਂ ਰੱਖੀਆਂ ਜਾਣਗੀਆਂ। ਪੂਰੀ ਗੱਲਬਾਤ ਸੁਣਾਉਂਦੇ ਹਾਂ।
ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਵੱਲੋਂ ਜਿਹੜੀ ਅੱਜ 1 ਵਜੇ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਣੀ ਸੀ, ਕੱਲ੍ਹ ਫੇਰ ਉੱਚ ਅਧਿਕਾਰੀਆਂ ਨੇ, ਪੰਜਾਬ ਸਰਕਾਰ ਨੇ ਸਮਾਂ ਮੰਗਿਆ। ਕੈਮਮ ਨੇ ਆਪਣੀ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਸਮਾਂ ਦਿੱਤਾ। ਹੁਣ ਜਿਹੜੀ ਆ ਮੀਟਿੰਗ ਜਿਹੜੀ ਅੱਜ ਹੋਣੀ ਸੀ chandigarh, ਇਹ 30 ਦਸੰਬਰ ਨੂੰ 1 ਵਜੇ chandigarh 'ਚ ਹੋਏਗੀ, ਜਿਹਦੇ ਵਿੱਚ ਅਸੀਂ ਜਿਹੜਾ ਵਾ ਖਨੌਰੀ ਤੇ ਸ਼ੰਭੂ ਦਾ ਹੋਏ ਨੁਕਸਾਨ ਦੀ ਭਰਪਾਈ ਦਾ ਮੁਆਵਜ਼ਾ, ਟੋਟਲ ਪਰਾਲੀ ਵਾਲੇ ਕੇਸਾਂ ਦਾ ਹੱਲ, ਰੈੱਡ ਐਂਟਰੀ ਜਾਂ ਉਹਦੇ ਜੁਰਮਾਨੇ, ਔਰ ਇਹਦੇ ਨਾਲ ਦੀ ਨਾਲ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਆ ਉਹਨਾਂ ਦਾ ਕਰਜ਼ਾ ਮਾਫੀ, ਲਿਮਟਾਂ ਦਾ ਬੋਝ ਆ ਉਹਨਾਂ ਤੇ, ਇਹਦੇ ਨਾਲ ਤੇ ਹੋਰ ਮੰਗਾਂ ਹੈਗੀਆਂ। ਤੋ ਅਸੀਂ ਫੇਰ ਜਿੱਥੇ ਪੰਜਾਬ ਸਰਕਾਰ ਜਨਵਰੀ ਦੇ ਵਿੱਚ ਇਜਲਾਸ ਸੱਦਣ ਜਾ ਰਹੀ ਆ, ਉਸ ਇਜਲਾਸ ਦੇ ਵਿੱਚ ਜਿੱਥੇ ਮਨਰੇਗਾ ਦੇ ਵਿਰੁੱਧ ਉਹ ਮਤਾ ਪਾਸ ਕਰ ਰਹੇ ਵਿਧਾਨ ਸਭਾ ਵਿੱਚ, ਅਸੀਂ ਕਹਿੰਦੇ ਆਲ ਪਾਰਟੀ ਮੀਟਿੰਗ ਸੱਦਣ bhagwantman ਜੀ, ਔਰ ਉਹਦੇ ਵਿੱਚ ਜਿਹੜੇ ਕੇਂਦਰ ਸੂਬਿਆਂ ਦੇ ਅਧਿਕਾਰ ਖੋਹ ਰਿਹਾ ਉਹਦੇ ਵਿਰੁੱਧ ਵੀ ਮਤਾ ਪਾਸ ਹੋਵੇ, ਬਿਜਲੀ ਸੋਧ ਬਿੱਲ 2025 ਦੇ ਵਿਰੁੱਧ ਮਤਾ ਪਾਸ ਹੋਵੇ, ਭਾਰਤ ਅਮਰੀਕਾ ਸਮਝੌਤਾ ਜਾਂ ਸੀਡ ਐਕਟ ਦੇ ਵਿਰੁੱਧ ਵੀ ਮਤਾ ਪਾਸ ਹੋਣਾ ਚਾਹੀਦਾ। ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰ ਨੇ ਰੇਲ ਕਿਰਾਇਆ ਵਧਾਇਆ, ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਔਰ ਜਿਹੜਾ ਅਰਾਵਲੀ ਪਰਬਤ ਸ਼੍ਰੰਖਲਾ ਵਾ ਉੱਤਰ ਭਾਰਤ ਦੇ ਵਿੱਚ, ਜਿਹੜਾ ਕਹਿੰਦੇ ਕੇਂਦਰ ਨੇ ਫੈਸਲਾ ਕਰ ਲਿਆ ਵੀ ਜਿਹੜੇ ਵੀ ਪਹਾੜ ਦੀ 100 ਮੀਟਰ ਤੋਂ ਉਹ ਵੱਧ ਉਚਾਈ ਹੋਊਗੀ, ਉੱਥੇ ਖਣਨ ਮਾਫੀਆ ਕਹਿ ਲਓ ਕਾਰਪੋਰੇਟ ਨੂੰ ਉਹਦੇ ਜਿਹੜੇ ਕੁਦਰਤੀ ਵਸੀਲੇ ਉਹ ਲੁੱਟਣ ਦਾ ਮੌਕਾ ਦੇ ਦਾਂਗੇ। ਲਗਭਗ 50 ਲੱਖ ਤੋਂ ਉੱਪਰ ਦੱਸਿਆ ਜਾਂਦਾ ਵੀ ਇਹ ਤੋਂ ਵੱਧ ਵੀ ਉੱਥੇ ਪੇੜ ਪੌਦੇ ਹੈਗੇ ਆ, ਔਰ ਇਹ ਅਰਬਾਂ ਸਾਲਾਂ ਤੋਂ ਇਹ ਸ਼ੰਖਲਾ ਜਿਹਨੂੰ ਕੁਦਰਤੀ ਸਰੋਤ ਵਜੋਂ ਰਿਜ਼ਰਵ ਕਰਕੇ ਰੱਖਿਆ ਗਿਆ ਸੀ। ਤਾਂ ਮੈਂ ਦਿੱਲੀ ਵਾਸੀਆਂ ਨੂੰ ਕਹੂੰਗਾ ਵੀ ਅੱਗੇ ਤਾਂ ਸਾਹ ਨਹੀਂ ਨਿਕਲਣ ਡਿਆ। ਜੇ ਏਡੇ ਵੱਡੇ ਜੰਗਲ ਵੀ ਮੋਦੀ ਸਰਕਾਰ ਨੇ ਉਖਾੜ ਦਿੱਤੇ ਤਾਂ ਫਿਰ ਇਹ ਦੇਸ਼ ਇੱਕ ਗੈਸ ਦਾ ਚੈਂਬਰ ਬਣ ਕੇ ਰਹਿ ਜਾਊਗਾ। ਤਾਂ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ, ਇਹਦੇ ਤੇ ਮੇਨ ਸਟ੍ਰੀਮ ਮੀਡੀਆ ਬੋਲ ਨਹੀਂ ਰਿਹਾ, ਉਹਨੂੰ ਵੀ ਬੋਲਣਾ ਚਾਹੀਦਾ। ਔਰ ਫਿਰ ਬੇਨਤੀ ਆ ਸਾਰੇ ਪੰਜਾਬ ਵਾਸੀਆਂ ਨੂੰ ਵੀ ਜਿਹੜੇ ਇਹ ਸਮਾਰਟ ਮੀਟਰ ਨੇ, ਇਹਨਾਂ ਦਾ ਬਿੱਲ ਤੁਹਾਥੋਂ ਦਿੱਤਾ ਨਹੀਂ ਜਾਣਾ ਹੈਗਾ। ਵੱਧ ਤੋਂ ਵੱਧ ਇਹਦਾ ਵਿਰੋਧ ਕਰੀਏ ਔਰ ਇਹਨੂੰ ਉਤਾਰ ਕੇ ਬਿਜਲੀ ਦਫ਼ਤਰਾਂ 'ਚ ਜਮ੍ਹਾਂ ਕਰਾਈਏ। ਧੰਨਵਾਦ।
ਤਾਂ ਤੁਸੀਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣੀ ਆ, ਤਾਂ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲੀ ਮੀਟਿੰਗ ਬੜੀ ਸੁਖਾਲੇ ਢੰਗ ਦੇ ਵਿੱਚ ਹੋਈ ਆ, ਸਾਰੀਆਂ ਮੰਗਾਂ ਦੇ ਉੱਤੇ ਸਹਿਮਤੀ ਬਣ ਚੁੱਕੀ ਹੈ, ਕਿਸਾਨਾਂ ਦੇ ਚਿਹਰੇ ਵੀ ਖਿੜੇ ਹੋਏ ਨੇ ਕਿਉਂਕਿ ਸਰਕਾਰ ਜਿਹੜੀ ਆ ਉਹ ਹੁਣ ਝੁਕਦੀ ਹੋਈ ਨਜ਼ਰ ਆ ਰਹੀ ਆ। ਬਿਜਲੀ ਸੋਧ ਬਿੱਲ 2025 ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਬਿਜਲੀ ਦਾ ਨਿੱਜੀਕਰਨ ਨਾ ਕੀਤਾ ਜਾਵੇ। ਹਾਲਾਂਕਿ ਸਰਕਾਰ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆ ਕਿ ਅਸੀਂ ਬਿਜਲੀ ਦਾ ਨਿੱਜੀਕਰਨ ਨਹੀਂ ਹੋਣ ਦੇਵਾਂਗੇ, ਪਰ ਦੂਜੇ ਪਾਸੇ ਜੋ ਪੰਜਾਬ ਸਰਕਾਰ ਦੇ ਨਾਲ ਮੰਗਾਂ ਨੇ, ਪੰਜਾਬ ਸਰਕਾਰ ਦੇ ਨਾਲ ਮੰਗਾਂ ਜੋ ਹੜ੍ਹਾਂ ਦੇ ਵੇਲੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ, ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਐਲਾਨ ਕਰ ਦਿੱਤਾ ਸੀ, ਪਰ ਕਿਸਾਨ ਕਹਿ ਰਹੇ ਕਿ 20,000 ਦੇ ਵਿੱਚ ਕੁਝ ਨਹੀਂ ਬਚਦਾ, 70,000 ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਉਸ ਤੋਂ ਇਲਾਵਾ ਜੋ ਕਿਸਾਨੀ ਅੰਦੋਲਨ ਦੇ ਦੌਰਾਨ, ਸੰਘਰਸ਼ ਦੇ ਦੌਰਾਨ ਕਿਸਾਨ ਕਈ ਸ਼ਹੀਦ ਹੋ ਗਏ, ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਦੀ ਇੱਕ ਸਰਕਾਰ ਦੇ ਵੱਲੋਂ ਬਾਂਹ ਨਹੀਂ ਫੜੀ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਜੋ ਪਿੱਛੇ ਪਰਿਵਾਰ ਬਚੇ ਨੇ ਉਹਨਾਂ ਦਾ ਗੁਜ਼ਾਰਾ ਚੱਲ ਸਕੇ। ਤਾਂ ਇਸ ਮੰਗ ਦੇ ਉੱਤੇ ਵੀ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਸਹਿਮਤੀ ਬਣ ਚੁੱਕੀ ਹੈ। ਉਸ ਤੋਂ ਇਲਾਵਾ ਹੋਰ ਕਈ ਮੰਗਾਂ ਨੇ ਜਿਹੜੀਆਂ ਅੱਜ ਰੱਖੀਆਂ ਜਾਣੀਆਂ ਸੀ, ਪਰ ਅੱਜ ਦੀ ਮੀਟਿੰਗ ਜਿਹੜੀ ਆ ਉਹ ਮੁਲਤਵੀ ਹੋ ਚੁੱਕੀ ਹੈ। 30 ਦਸੰਬਰ ਨੂੰ ਮੀਟਿੰਗ ਹੋਣ ਜਾ ਰਹੀ ਹੈ। 30 ਦਸੰਬਰ ਵਾਲੀ ਮੀਟਿੰਗ ਸਭ ਤੋਂ ਅਹਿਮ ਹੋਵੇਗੀ ਕਿ 30 ਦਸੰਬਰ ਨੂੰ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਕੋਈ ਪੋਜ਼ਿਟਿਵ ਰਿਸਪੌਂਸ ਮਿਲਦਾ ਜਾਂ ਫਿਰ ਕਿਸਾਨ ਮੁੜ ਤੋਂ ਨਵੇਂ ਸਾਲ ਤੋਂ ਤਿਆਰੀਆਂ ਸ਼ੁਰੂ ਕਰ ਦੇਣਗੇ ਕਿ ਆਖਰ ਕੋਈ ਵੱਡਾ ਅੰਦੋਲਨ ਵਿੱਢਣਾ, ਕਿਉਂਕਿ ਪਹਿਲਾਂ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਹੋਇਆ ਸੀ ਰੇਲਾਂ ਰੋਕਣ ਦਾ, ਰੇਲਾਂ ਰੋਕਣ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ। ਡੀਸੀ ਦਫ਼ਤਰ ਇੱਕ ਦਿਨ ਘੇਰੇ ਸੀ, ਉਦੋਂ ਹੀ ਸਰਕਾਰ ਦਾ ਸੱਦਾ ਆ ਗਿਆ। ਸੜਕਾਂ ਜਾਮ ਕਰਨੀਆਂ ਸੀ, ਸਰਕਾਰ ਨੇ ਗੱਲਬਾਤ ਦੇ ਲਈ ਬੁਲਾ ਲਏ ਕਿਸਾਨ, ਪਰ ਹੁਣ ਜੇਕਰ ਗੱਲਬਾਤ ਦੇ ਜ਼ਰੀਏ ਸਿੱਟਾ ਨਹੀਂ ਨਿਕਲਦਾ ਫਿਰ ਕਿਸਾਨ ਦੁਬਾਰਾ ਤੋਂ ਤਿਆਰੀਆਂ ਕਰਨਗੇ। ਤਾਂ ਹੁਣ ਇਹ ਮੀਟਿੰਗ ਜਿਹੜੀ ਆ ਬਹੁਤ ਅਹਿਮ ਮੰਨੀ ਜਾਵੇਗੀ, ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਜਾ ਸਕਦੇ ਨੇ।